ਹੈਲੋ ਦੋਸਤੋ, ਤਾਂ ਅੱਜ ਬਣਾਉਣ ਲੱਗੇ ਹਾਂ ਪੰਜਾਬੀਆਂ ਦੀ ਦੇਸੀ ਖੁਰਾਕ ਪੰਜੀਰੀ ਬਲੌਗ। ਦੇਸੀ ਚੁੱਲ੍ਹਾ is ready to prepare the panjiri. ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਨਗਰੀਡੀਐਂਟਸ, ਕੀ ਕੀ ਚੀਜ਼ਾਂ ਇਸ ਪੰਜੀਰੀ ਵਿੱਚ ਪੈਣਗੀਆਂ ਉਸ ਵੱਲ।
ਨਹੀਂ, ਆ ਵਧੀਆ ਕੱਟਦਾ।
ਮਗਜ,
ਹੋਰ ਆ ਨਵਾਂ।
ਚਣੇ, ਕੁਛ ਨਹੀਂ,
ਮੈਂ ਕਹਿਣਾ ਤੇਰੇ ਪਾਪਾ ਐਂ ਕਹਿੰਦੇ। ਕਾਲੀ ਮਿਰਚ ਤੇ ਕਮਰ ਕਸ।
ਇਹ ਕਾਲੀ ਮਿਰਚ,
ਕਮਰ ਕਸ।
ਕਮਰਕਸ, ਗੂੰਦ, ਇਹ ਗੂੰਦ ਹੈ,
ਇਹ ਗੂੰਦ ਹੈ, ਹਾਂ।
ਤੇ ਆਹ ਅਜਵਾਇਨ,
ਜਮੈਣ, ਖਸਖਸ ਅੱਗੇ।
ਆ ਕੀ ਹੈ? ਖਸਖਸ। ਤੇ ਆ ਕੌਣ ਨੇ? ਹਲਵਾਈ।
ਨਾਰੀਅਲ।
ਖੋਪਾ।
ਇਹ ਹਲਵਾਈ।
ਆ ਛੋਟਾ ਹਲਵਾਈ ਦੇਖ ਲਓ।
ਇਹ ਨਾਰੀਅਲ ਪੀਸਿਆ ਜਾ ਰਿਹਾ ਹੈ। ਇਹ ਬਦਾਮ, ਕੁਛ ਨਾਰੀਅਲ ਖੋਪਾ ਕੱਟ ਕੇ ਪਾਇਆ ਜਾ ਰਿਹਾ ਹੈ। ਚਣਿਆਂ ਨੂੰ ਬਰੀਕ ਕਰਿਆ ਜਾਏਗਾ। ਹੈ ਹਲਵਾਈ ਸਾਹਿਬ?
ਹਾਂਜੀ, हमारे पति देव की खास डिमांड पे।
ਚਣਿਆਂ ਨੂੰ ਮੋਟੂ ਜੀ ਦੁਆਰਾ। ਇਹ ਮੋਸਟ ਇੰਪੋਰਟੈਂਟ ਘਿਓ, ਦੇਸੀ ਘਿਓ, ਜੋ ਕਿ ਪੰਜੀਰੀ ਦੀ ਜਾਨ ਹੈ।
ਫਿਰ ਇਹਨੂੰ ਹੋ ਜੂਗੀ, ਚੱਲ ਪਈ। ਇਹ ਇਹਨੂੰ ਆਈ ਜੀ ਕਰ।
ਅੱਛਾ, ਸਭ ਤੋਂ ਪਹਿਲਾਂ ਕੀ ਕੀਤਾ? ਘਿਓ ਵਾਲੇ
ਹਾਂ।
ਘਿਓ ਨੂੰ ਬੋਇਲ ਕੀਤਾ।
ਅੱਜ ਵੀ ਲੱਗਦੀ ਹੈ।
ਅਸੀਂ ਘਿਓ ਨੂੰ ਦੋ ਡਿਫਰੈਂਟ ਪਾਰਟ ਵਿੱਚ ਬੋਇਲ ਕਰਾਂਗੇ। ਇਹ ਸਾਰਾ ਇਕੱਠਾ ਹੀ ਕਰ ਲਿਆ ਘਿਓ?
ਨਹੀਂ,
ਅੱਛਾ, ਅਲੱਗ ਅਲੱਗ।
ਨਾ ਰੱਖ ਤਿਆ।
ਉਹ ਤਾਂ ਰੱਖ ਰੱਖਿਆ ਕਿਲੋ।
ਅੱਛਾ,
ਮਨਵੀਰ ਕਹਿੰਦੀ ਵੀ ਉਹ ਕਰਕੇ ਭੁੰਨ ਕੇ ਨਾ ਫੇਰ ਪਾ ਦੋ ਚਣੇ ਕਹਿੰਦੀ ਵਿੱਚ।
ਆਟਾ ਭੁੰਨ ਕੇ ਉਹ ਚਨੇ ਪਿੱਛੋਂ ਪਾ ਲਏ ਕਹਿੰਦੇ।
ਚਣਿਆਂ ਦਾ ਵੀ ਹੈ ਨਾ ਵੀ ਸ਼ੂਗਰ ਵਾਲਿਆਂ ਨੂੰ ਵਧੀਆ ਰਹਿੰਦੇ ਨੇ। ਹਾਂ, ਇਸ ਲਈ ਚਣੇ।
ਤੋ ਉਹਲੇ ਪਾਸੇ ਚੱਲ ਰਿਹਾ ਹੈ।
ਅੱਛਾ, ਹਾਂ ਵੀ ਹਲਵਾਈ ਸਾਹਿਬ,
ਹਾਂਜੀ।
ਕੀ ਕੁਛ ਪਾਇਆ ਤੁਸੀਂ ਇਹ ਪੰਜੀਰੀ 'ਚ?
ਹਜੇ ਤਾਂ ਆਟਾ ਤੇ ਘਿਓ ਹੀ ਪਾਇਆ।
ਆਟਾ ਤੇ
ਘਿਓ।
ਕਿੰਨਾ ਆਟਾ, ਕਿੰਨਾ ਘਿਓ? ਜੇ ਬਰਾਬਰ ਬਰਾਬਰ,
ਚਾਰ ਕਿਲੋ ਆਟਾ। ਹਾਂ,
ਇਕੁਅਲ।
ਯਾਨੀ ਕਿ ਜਿੰਨਾ ਆਟਾ ਹੈ ਉਨਾ ਹੀ ਘਿਓ ਪਊਗਾ ਹੈ। ਤੇ ਇਹਨੂੰ ਕਿੰਨਾ ਚਿਰ ਉਬਾਲਣਾ ਹੈ?
ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦਾ।
ਘਿਓ ਨਹੀਂ ਛੱਡ ਦਿੰਦਾ ਵੀ
ਹਮ।
ਲਾਲ ਹੋ ਜਾਏਗਾ।
ਘਿਓ ਨੂੰ ਫੜਾਏਗਾ ਤੂੰ ਵੀ ਛਡਾਣੀ ਹੈ।
ਆਟਾ ਭੁੰਨਣੀ ਜਾਂਦਾ,
ਹੈ।
ਆਟਾ ਭੁੰਨਣਾ ਹੈ, ਓਕੇ।
ਰੈਡਨੈਸ ਨਹੀਂ ਆ ਜਾਂਦੀ।
ਫਰੈਗਰੈਂਸ ਆਣੀ ਸ਼ੁਰੂ ਹੋ ਜਾਊਗੀ ਹੈ,
ਫ੍ਰੈਗਨੈਂਸ ਔਰ ਰੈਡਨੈਸ ਵੀ।
ਰੈਡ ਰੈਡਨੈਸ ਆ ਜਾਊਗੀ।
ਹਾਂ, ਕਲਰ ਚੇਂਜ ਹੋ ਜਾਏਗਾ ਆਟੇ ਦਾ।
ਓਕੇ Okay okay.
ਹਾਂ, ਥੋੜੀ ਜਿਹੀ ਲਾਲੀ ਜੀ ਹੋਣ ਲੱਗ
ਹਾਂਜੀ, ਆ ਬੁਲਬੁਲੇ ਆਉਣ ਲੱਗ ਗਏ, ਇਹ ਨਿਸ਼ਾਨੀ ਹੈ ਵੀ ਹੁਣ ਆਪਾਂ ਦੂਸਰੇ ਇਨਗਰੀਡੀਐਂਟਸ ਇਸ 'ਚ ਪਾ ਸਕਦੇ ਹਾਂ।
ਇਹ ਤਾਂ ਗੂੰਦ ਨੂੰ ਵੀ ਆਣਗੇ ਗੇੜੇ ਦੋ ਚਾਰ।
ਹੁਣ ਇਹ 'ਚ ਕੀ ਪਊਗਾ?
ਗੂੰਦ ਗੂੰਦ
ਹੈ ਗੂੰਦ, ਹੋਰ
ਹੱਥਾਂ ਵਾਲਾ ਕੀ ਹੈ ਤਾਈ ਜੀ?
ਗੂੰਦ ਹੈ ਬੇਟਾ।
ਇਹ ਗੂੰਦ ਹੈ?
ਇਹ ਵਾਲਾ।
ਹਾਂ,
ਇਹ ਪੀਸ ਕੇ ਐਵੇਂ ਹੋਗੀ?
ਪੀਸ ਰੱਖੀ ਹੈ। ਹਾਂ
ਅੱਛਾ, ਪਹਿਲਾਂ ਗੂੰਦ ਪਊਗਾ, ਉਸ ਤੋਂ ਬਾਅਦ
ਹਾਂ, ਉਸ ਤੋਂ ਬਾਅਦ ਫਿਰ ਇਹ ਗਦਾ ਗਦਾ ਗੂੰਦ ਕੇ ਆ ਕੇ ਚਾਰ ਗੇੜੇ, ਫਿਰ ਇਹ ਸਾਰਾ ਸਮਾਨ ਪੈ ਜਾਊਗਾ।
ਅੱਛਾ,
ਠੀਕ ਹੈ।
ਹਾਂ, ਤੇ ਖੰਡ ਪਊਗੀ ਠੰਡੀ ਹੋ ਕੇ,
ਓਕੇ ਜੀ, ਓਕੇ। ਪਹਿਲਾਂ ਸਾਰਾ ਤਿਆਰ ਹੋ ਜੂਗਾ, ਠੰਡੀ ਕਰਕੇ ਫੇਰ ਚੀਨੀ ਪਾਣੀ ਹੈ।
ਫਿਰ ਖੰਡ ਪਊਗੀ।
ਗੂੜ
ਅੱਛਾ, ਡਰਾਈ ਫਰੂਟ
ਡਰਾਈ ਫਰੂਟ ਵੀ ਹੁਣੀ ਸਿੱਟ ਦਾਂ।
ਹੁਣੇ ਪੈ ਜਾਣਗੇ।
ਹਾਂ,
ਅੱਛਾ, ਗੂੰਦ ਪਾ ਕੇ ਬਸ ਪੰਜ ਸੱਤ ਗੇੜੇ ਦੇ ਕੇ ਫਿਰ ਜਿੰਨਾ ਵੀ ਮਟੀਰੀਅਲ ਆ ਟਰਮ ਪਟਰਮ।
ਤੂੰ ਆਈ ਦੱਸ ਮੈਨੂੰ, ਆ ਬੇਸਣ ਚ ਪਾਵੇਂਗਾ ਗੂੰਦ ਥੋੜੀ ਮੋਟੀ?
ਹੂੰ
ਰੱਖਾਂ ਕੌਲੀ ਚ ਕਿ ਨਾ?
ਦੇਖ ਲਓ, ਰੱਖਣੇ ਰੱਖ ਲਓ।
ਰੇਖਾ ਆ, ਰੇਖਾ ਕਹਿੰਦੀ ਉਹਦਾ
ਬਣਾਵਾਂਗੇ ਆਪਾਂ ਵੀ,
ਲਓ ਜੀ,
ਉਹ ਹੋਣਗੇ ਫਟਾਫਟ।
ਇਹਨਾਂ ਤੋਂ ਬਣਾ ਲਾਂਗੇ।
ਇਹ ਰੈੱਡ ਹੋ ਗਿਆ।
ਹਾਂ, ਪਰੇ ਹੋ ਮਾ।
ਹੁਣ ਇਹਦੇ ਵਿੱਚ ਸਵਾ ਧਾਨ,
ਸਵਾ ਤਾਂ ਨਾ ਰਹੀ।
ਸਮਾਧਾਨ
ਡੇਢ ਧਾਨ।
समाधान समाधान रहना है
ਪਟਾਕੇ ਖਾਂਦਾ ਹੁੰਦਾ ਇਹ ਫਟਾਫਟ ਫਟਾਫਟ।
और इससे समाधान हो जाए, ਹੋ ਜਾ, ਫਿਰ ਆਪਾਂ ਲਵਾਵਾਂਗੇ ਹੋ ਜਾਣਾ।
ਹੋਰ
ਹੂੰ ਪਹਿਲਾਂ ਥੋੜ੍ਹੀ ਜਿਹੀ ਲੱਗਦੀ ਸੀ, ਹੁਣ ਵੱਧ ਹੋ ਗਈ।
ਉਹ ਮੈਂ ਤਾਂ ਬਣੀ ਨੇ ਬਿਹਾਰ ਚ ਬਹਿ ਜਾ ਅੱਧੀ ਕਿਲੋ ਗੂੰਦ
ਅਗਲਾ ਮੈਂ ਚੱਕਣੀਆਂ ਨਾਰੀਅਲ ਰੱਖ ਲਿਓ
ਉਹ ਤਾਂ ਆਪਣੇ ਆ ਜਣਕ ਤੋਂ ਮਿਲ ਜਾਂਦਾ ਹੀ ਸਾਰਾ।
ਹੋਰ ਕੀ, ਇੱਥੋਂ ਲੈ ਲਓ ਦੱਸ।
ਖਾਸਾ ਜਿਹਾ, ਖਾਸਾ ਰੱਖ ਲਿਓ ਨਾਰੀਅਲ।
ਲੈ ਬਸ
ਵਧੀਆ ਲੱਗਦਾ। ਹਾਂ,
ਤੇ ਹੋਰ
ਦੇਖ।
ਲੈ,
ਇਹ ਚਣੇ ਵਾਲੇ ਵਾਸਤੇ
ਹਾਂ,
ਫਿਰ ਉਹਦੇ ਵੀ ਟੇਸਟ ਚਾਹੀਦਾ ਕਹਿੰਦੀ ਆ।
ਡਿਫਰੈਂਟ ਵੈਰਾਈਟੀ ਹੋ ਗਈ।
ਹੈ।
ਬਾ ਹੁਣ
ਕਮਲ ਦੀ ਬਾਹਰ।
ਤਿਆਰ ਨਹੀਂ ਪਿਆ ਇਹ ਬਾਅਦ ਚ।
ਓ ਹੋ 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 ਹੋ।
ਪਾਵਾਂਗੇ ਪਾਵਾਂਗੇ ਤੁਸੀਂ।
ਲਓ ਜੀ, ਤੁਹਾਡੀ ਵਾਰੀ ਆ ਗਈ। ਥਾਨ ਤਾਂ ਦੱਦਾ
ਫਿੰਨੋ ਦੇਖ ਲੇਗੀ। ਇਹ ਮੇਰਾ ਬੇਟਾ ਦੇਖੇ ਕਿ ਲੋਕਾਂ ਨੇ
ਇਹ ਸਾਡੀ ਸੱਸ ਹੈ ਦੂਜੀ।
ਉੱਥੇ ਵੀ ਕਈ ਵਾਰੀ ਨੈਟ ਖਤਮ ਹੋ ਜਾਂਦਾ, ਦੇਣਾ ਪੈਂਦਾ।
ਫਲਾ ਫਲਾ ਕੇ ਪਾ ਦੋ ਥੋੜਾ ਘੁਮਾ ਕੇ। ਅਜੇ ਥੋੜਾ ਕੜਛਾ ਮਾਰਨ ਵਾਲਾ ਪਹਿਲਵਾਨ ਤਗੜਾ ਵਾਲਾ। ਭੁੱਕ ਦੋ।
ਦੇਖਿਆ ਹੀ, ਇਹ ਸੋ ਗਿਆ।
ਹੂੰ
ਕੀ ਤਾਂ ਮਾਂ ਕਦੇ ਦੇ।
ਹਾਂ, ਉੱਡਣਗੇ
ਦੇਖਿਆ ਸੋ ਗਿਆ।
ਨਾ। ਸੁਸਤੀ ਜੀ ਤਾਂ ਮਾਰਦਾ ਪਰ ਸੋਇਆ ਨਹੀਂ।
ਤੇ ਦੱਸਣ ਵਾਲੇ ਵੀ ਬਣ ਗਈ ਕਿ ਨਹੀਂ ਹੈ।
ਕੋਈ ਨਾ ਕੋਈ ਨਾ ਕੋਈ।
ਸੁੱਚਾ ਕੱਢੇਂਗੇ, ਵੱਡਾ ਰੁੱਗ ਨਾ ਕੱਢ ਦੇ।
ਹੋਰ ਪਰ ਸੱਚੀ ਤਾਂ ਅੰਦਰ ਕੱਢਣੀ ਹੈ ਸਾਈ
ਹੈ ਚਨਾ ਕੀ ਮੁੱਠੀ ਕੱਢੂੰਗੀ ਇਸ ਮੈਂ ਕਹੇ।
ਹੋਰ।
ਅੱਛਾ, ਹੁਣ ਇਹ ਚਣੇ ਵਾਲੇ ਅੱਡ, ਘਿਓ ਦੁਬਾਰਾ ਉਹ ਹੋਊਗਾ।
ਹੋਰ ਕਿਉਂ ਰੱਖਿਆ ਪਈ?
ਹੋਰ ਕੀ।
ਫਿਰ ਮੈਂ ਇਹੀ ਤਾਂ ਪੁੱਛਦਾ ਸੀ, ਮੈਂ ਕਿਹਾ ਸਾਰੇ ਅੱਡ ਅੱਡ ਕਰਨਾ, ਮੈਂ ਕਿਹਾ ਤੇ ਇਹ ਬਾਅਦ ਚ ਪੈਂਦੇ ਹੁੰਦੇ ਆ ਆਟਾ।
ਆਟਾ ਕਿਤੇ ਬਾਅਦ ਚ ਪਾਉਣਾ, ਆਟਾ ਹੀ ਬਾਅਦ ਚ ਪਾ ਦਿਓ।
ਮੈਨੂੰ ਤਾਂ ਐਂ ਸੀ ਮੈਂ ਸੌਖਾ ਇਹ ਤਾਂ ਫਿਰ ਡਬਲ ਦੂਜੇ ਸਿਰੇ ਤੇ ਹੋ ਜੂਗੀ।
ਉਹ ਤਾਂ ਛੇਤੀ ਭੁੰਨ ਜਾਏਗਾ, ਗੈਸ ਤੇ ਭੁੰਨ।
ਉਹ ਤਾਂ
ਅੱਛਾ, ਉਰੇ ਆਟਾ ਭੁੰਨਣ ਤੇ ਟਾਈਮ ਲੱਗਿਆ।
ਉਹ ਆਟਾ ਭੁੰਨਣ ਚ ਟਾਈਮ ਖਾ ਜਾਂਦਾ ਹੈ।
ਓਕੇ ਓਕੇ
ਤਾਂ ਹੀ ਤਾਂ ਕਹਿੰਦੇ।
ਆਟੇ ਵਾਲੀ ਪੰਜੀਰੀ ਤਿਆਰ ਹੈ। ਡਾਟ ਘਿਓ ਬੋਇਲ ਕੀਤਾ। ਦੂਸਰੀ ਵੈਰਾਈਟੀ ਤਿਆਰ ਹੋ ਰਹੀ ਹੈ, ਜੈਸੇ ਬੇਸਨ ਵਾਲੀ ਗਰਮ ਹੋ ਜਾਂਦਾ, ਉਹਦੇ 'ਚ ਚਨੇ ਵਾਲੀ, ਚਨੇ ਦੇ ਆਟਾ।
ਉਹ ਕਰਦਾ
ਘਿਓ ਗਰਮ ਹੋਣ ਤੇ ਇਹਦੇ 'ਚ ਚਨੇ ਦਾ ਆਟਾ ਪਾ ਤਿਆ।
ਭਈ ਉਹ ਲੜਾ ਕੇ ਖੰਡ ਪਹਿਲਾਂ ਸਾਨੂੰ ਇਹ ਦਿੰਦੀ, ਉਹ ਥੁੱਕਦੇ ਫਿਰਦੇ, ਇੱਕ ਭਾਂਡੇ ਚ ਪਾ ਕੇ ਦੇ ਦਿੰਦੀ।
ਹੂੰ ਹੂੰ
ਪਾ ਦੋ।
ਹੈਂ? ਕਿਸੇ ਮੰਦੀ ਬੰਦ ਨਾ ਹੋ ਜੂ।
ਲੋ ਜੀ, ਚਣਿਆਂ ਵਾਲੀ ਪੰਜੀਰੀ ਤਿਆਰ ਹੈ।
ਠੰਡ ਜੀ ਚ
ਚੀਨੀ ਕਿੰਨੀ ਪੈਂਦੀ ਹੁੰਦੀ ਹੈ ਇਸ 'ਚ?
ਜਿੰਨਾ ਘਿਓ ਜਾਂ ਆਟਾ ਜਿੰਨਾ।
ਜਿੰਨਾ ਆਟਾ ਓਨੀ ਪੰਜੀਰੀ,
ਪੰਜੀਰੀ ਨਹੀਂ, ਓਨੀ ਖੰਡ।
ਓਨੀ ਖੰਡ ਪਊਗੀ। ਓਕੇ, ਦੇਸੀ ਖੰਡ ਹੈ, ਬਰੀਕ ਖੰਡ।
ਹਾਂਜੀ।
ਜਿੰਨਾ ਆਟਾ ਓਨਾ ਘਿਓ, ਓਨੀ ਖੰਡ। ਬਾਕੀ ਚੀਜ਼ਾਂ ਦੀ ਆਪਦੀ ਆਪਦੀ ਮਰਜ਼ੀ। ਲਾਸਟ 'ਚ ਬਸ ਚੀਨੀ ਪੈਣੀ ਹੈ ਇਸ 'ਚ, ਦੇਸੀ ਖੰਡ, ਜਦੋਂ ਇਹ ਠੰਡੀ ਹੋ ਜਾਏਗੀ।
ਠੰਡੀ ਹੋ
ਜੇ ਗਰਮ 'ਚ ਪਾ ਦਈਏ ਫਿਰ
ਫਿਰ ਉਹ ਪਾਣੀ ਛੱਡ ਜੂ, ਪਤਲਾ ਪਤਲੀ ਤਰੀ ਜੀ ਵਾਲਾ ਬਣ ਜੂ ਕੁਛ।
ਗ੍ਰੇਵੀ ਵਾਲੀ ਪੰਜੀਰੀ ਬਣ ਜੂਗੀ।
ਹਾਂ, ਅਬੂ ਵੀ ਚੀਨੀ ਰਲਾਉਂਦਾ।
ਚੀਨੀ ਪਾਉਂਦਾ ਪੰਜੀਰੀ 'ਚ, ਚੀਨੀ ਮਿਲਾ ਰਿਹਾ ਅਬੂ। ਹੂੰ ਅੱਛਾ, ਜਦੋਂ ਕੋਸੀ ਕੋਸੀ ਹੋ ਜਾਏ ਉਦੋਂ ਉਹ ਕਰਨੀ ਹੈ।
ਹਾਂ, ਰਲਾਣੀ ਆ। ਮਿੱਠੂ ਨਾ।
ਚੀਨੀ ਉਦੋਂ ਰਲਾਤੀ ਜਾਵੇ ਜਦੋਂ ਪੰਜੀਰੀ ਵਾਰਮ ਹੋ ਜਾਏ, ਥੋੜ੍ਹੀ ਥੋੜ੍ਹੀ ਗਰਮ, ਥੋੜ੍ਹੀ ਥੋੜ੍ਹੀ ਠੰਡੀ, ਮਾਈਲਡ ਵਾਰਮ। ਫਿਰ
ਉਹ ਆਇਓ ਵਾਧੂ ਰਹੂਗੀ ਇਸ ਨੂੰ।
ਨਹੀਂ, ਕਈ ਤਾਂ ਪਾ ਦੂੰਗੀ। ਇਹਦੇ ਸਕੂਲ ਚ ਐਨੂਅਲ ਡੇ ਫੰਕਸ਼ਨ ਦਾ ਕਰਨਗੇ।
ਫਿਰ ਆਈ ਕਦੇ ਕਿਲੋ ਕਿਉਂ ਰੱਖਾ ਗਿਆ, ਦੇਖ ਅੱਬੂ ਹੱਤਰ
ਵਧੀਆ।
ਹੂੰ
ਉਹ ਕਿਲੋ ਬਚ ਜੂਗੀ।
ਮੈਂ ਤਾਂ ਕਹਿੰਦੀ ਸੀ ਥੋੜੀ ਜਿਹੀ ਅੱਧੀ ਵੀ ਤਾਂ ਪਾ ਦੂੰਗੀ, ਮੈਂ ਇੰਨੀ ਕੁ
ਆਈ ਰਲਾ ਖੜੀ, ਆਈ ਰਲਾ।
ਕੀ ਕਰਦੇ ਹੈਂ?
ਕਦੇ ਕਦੇ ਖੰਡ ਰਲਾਨਾ, ਕਦੇ
ਆਣੇ ਆ ਨਾ।
ਲੜਾਨੇ
ਪੰਜੀਰੀ ਚ
ਆਣੇ ਆ, ਮੈਨੂੰ ਕਿਹੜਾ ਪਤਾ।
ਖੰਡ ਪਾਉਣਾ ਕਦੇ।
ਤਿਆਰ ਕਰਾਂਗੇ।
ਹਾਂ।
ਪੁੱਛਿਆ ਸੀ ਬੰਗਾਲੀ
ਖਾ ਵੀ ਲਿਓ।
ਗਲੀ
ਲਓ ਜੀ, ਕਰ ਲਓ ਦਰਸ਼ਨ, ਕਿਹੜੀ ਕਿਹੜੀ ਡਿਸ਼ ਤਿਆਰ ਹੋਈਆਂ। ਇਹ ਮਿੱਠੇ ਵਾਲੀ ਤੇ ਆਟੇ ਵਾਲੀ ਹੈ, ਮਿੱਠੇ ਤੇ ਆਟੇ ਵਾਲੀ ਬਾਲਟੀ
ਹਾਂ।
ਉਹ ਵੀ ਮਿੱਠੇ ਤੇ ਆਟੇ ਵਾਲੀ ਹੈ।
ਭਰ ਕੇ। ਇਹ ਵਾਲੀ ਸੇਮ ਡਿਸ਼ ਹੀ ਹੈ, ਇਹ ਘਰੇ ਰਹੂਗੀ, ਇਹ ਜਾਊਗੀ ਫਲੋਰ, ਇਹ ਘਰੇ ਰਹੂਗੀ।
ਆ ਵੇਸਣ ਵਾਲੀ ਹੈ।
ਚਨੇ ਵਾਲੀ।
ਇਹ ਚਣੇ ਵਾਲੀ ਹੈ, ਚਣੇ ਦੇ ਆਟੇ ਵਾਲੀ। ਇਸ ਤਰ੍ਹਾਂ ਪਿੰਨੀਆਂ ਬਣਾਈਆਂ ਜਾ ਸਕਦੀਆਂ ਨੇ। ਇਹ ਵੀ ਜਾਣਗੀਆਂ ਫਲੋਰ। ਤੇ ਇੱਕ ਘੱਟ ਮਿੱਠੇ ਵਾਲੀ ਕਿੱਧਰ ਗਈ?
ਉਹ ਪੇਟ ਤੇ ਭਾਂਡਾ ਤੇ ਧਰ ਗਿਆ ਸੀ ਉੱਤੇ।
ਇੱਕ ਨਾ ਕਰਦਾ ਰਹਿ ਗਿਆ ਜੀ, ਉਹਦੇ ਵਿੱਚ ਘੱਟ ਚੀਨੀ ਹੈ, ਸਾਡੇ ਸ਼ੂਗਰ ਪੇਸ਼ੈਂਟਾਂ ਦੇ।
ਸੁਣਿਆ।